ਹਾਂਜੀ, ਸਤਿ ਸ੍ਰੀ ਅਕਾਲ। YouTube channel ਅਤੇ Facebook page Only Truth News 028 Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਸਾਡੇ ਨਾਲ ਨੇ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਸੰਗਰੂਰ ਤੋਂ ਜ਼ਿਲ੍ਹਾ ਪ੍ਰਧਾਨ ਸ੍ਰੀ ਸਤਗੁਰ ਸਿੰਘ ਜੀ ਕੌਹਰੀਆਂ। ਪਹਿਲਾਂ ਤਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰਧਾਨ ਜੀ, ਸਾਡੇ ਚੈਨਲ ਵੱਲੋਂ ਤੁਹਾਡਾ ਮੋਸਟ welcome. ਹੋਰ ਠੀਕ ਠਾਕ ਹੋ ਜੀ?
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ।
ਅੱਛਾ ਪ੍ਰਧਾਨ ਜੀ, ਜਿੱਦਾਂ ਤੁਹਾਡੀ ਪਾਰਟੀ ਦਾ ਇੱਕ ਮਤਲਬ ਨਾਰਾ ਲਾ ਲਓ ਜਾਂ ਇੱਕ ਮਤਲਬ ਤੁਸੀਂ ਜਨਤਾ ਦੇ ਵਿੱਚ ਜਾ ਰਹੇ ਹੋ ਆਪਣਾ ਮੁੱਦਾ ਲੈ ਕੇ ਵੀ ਪੰਜਾਬ ਸੰਭਾਲੋ, ਕੀ ਤੁਹਾਡੀਆਂ ਨਜ਼ਰਾਂ ਦੇ ਵਿੱਚ ਪੰਜਾਬ ਇੱਧਰ ਉੱਧਰ ਹੋ ਗਿਆ? ਕੁਝ ਕਹਿਣਾ ਚਾਹੋਗੇ?
ਸਰ, ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ੇ ਨੇ ਖਾ ਲਿਆ, ਚਿੱਟੇ ਨੇ ਖਾ ਲਿਆ। ਤੇ ਇਸ ਤੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਵੀ ਅਸੀਂ ਦੇਖ ਲਈ, ਉਹਨਾਂ ਤੋਂ ਵੀ ਨਸ਼ਾ ਬੰਦ ਨਹੀਂ ਹੋਇਆ। ਫਿਰ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਅਮਰਿੰਦਰ ਸਿੰਘ ਆਇਆ ਵੀ ਮੈਨੂੰ ਇੱਕ ਮਹੀਨਾ ਦਿਓ, ਦਮਦਮਾ ਸਾਹਿਬ ਵੱਲ ਮੈਂ ਹੱਥ ਕਰਕੇ ਗੁਟਕਾ ਸਾਹਿਬ ਦੀ ਸਹੁੰ ਖਾਨਾ ਵੀ ਮੈਂ ਇੱਕ ਮਹੀਨੇ 'ਚ ਨਸ਼ਾ ਬੰਦ ਕਰ ਦੂੰ, ਉਹਨੇ ਨਹੀਂ ਕੀਤਾ। ਤੇ ਹੁਣ ਇਹ ਜਿਹੜੀ ਭੰਡ ਸਰਕਾਰ ਆਈ ਹੈ, ਇਹਨਾਂ ਨੇ ਵੀ ਕਿਹਾ ਵੀ ਅਸੀਂ 3 ਮਹੀਨਿਆਂ 'ਚ ਨਸ਼ਾ ਬੰਦ ਕਰ ਦਾਂਗੇ ਔਰ ਨਾਲ ਰੇਤਾ ਬਜਰੀ ਸਸਤਾ ਕਰ ਦਾਂਗੇ। ਜਾਣੀ ਅਸੀਂ ਅਕਾਲੀ, ਭਾਜਪਾ, ਕਾਂਗਰਸ ਔਰ ਆਮ ਆਦਮੀ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਹਾਂ ਔਰ ਕਿਸੇ ਤੋਂ ਨਸ਼ਾ ਬੰਦ ਨਹੀਂ ਹੋਇਆ। ਉਲਟਾ ਇੱਥੋਂ ਦੇ ਜਿਹੜੇ ਲੋਕ ਨੇ ਉਹ ਭੈ 'ਚ ਜਿਉਂਦੇ ਨੇ। ਗੈਂਗਸਟਰਵਾਦ ਇੱਥੋਂ ਦਾ, ਕਿ ਨਿੱਤ ਕੋਈ ਫਿਰੌਤੀਆਂ, ਕਿਸੇ ਨੂੰ ਮਾਰਿਆ ਜਾ ਰਿਹਾ ਹੈ। ਜਾਣੀ ਜਿਹੜਾ ਪੰਜਾਬ ਦਾ ਜਿਹੜਾ ਆਮ ਵਰਕਰ, ਨਾਗਰਿਕ ਹੈ, ਉਹ ਸ਼ਾਂਤੀ ਚਾਹੁੰਦਾ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਅਕਾਲੀ ਭਾਜਪਾ ਨੂੰ ਸਮਾਂ ਦੇ ਕੇ ਦੇਖ ਲਿਆ, ਤੁਸੀਂ ਕਾਂਗਰਸ ਨੂੰ ਵੀ ਕਈ ਵਾਰੀ ਸਮਾਂ ਦੇ ਕੇ ਦੇਖ ਲਿਆ ਔਰ ਤੁਸੀਂ ਆਮ ਆਦਮੀ ਨੂੰ ਵੀ ਸਮਾਂ ਦੇ ਕੇ ਦੇਖ ਲਿਆ, 3 ਸਾਲ ਹੋ ਗਏ। ਇਸ ਕਰਕੇ ਤੁਸੀਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਸਾਨੂੰ ਇੱਕ ਟਾਈਮ ਸਮਾਂ ਦਿਓ। ਅਸੀਂ ਯੂਪੀ ਵਾਂਗੂ, ਜਿਵੇਂ ਯੂਪੀ ਸਾਡੀ ਭੈਣ ਕੁਮਾਰੀ ਮਾਇਆਵਤੀ ਨੇ 1.5 ਲੱਖ ਗੁੰਡਾ ਚੱਕ ਕੇ ਜੇਲ੍ਹਾਂ 'ਚ ਬੰਦ ਕੀਤਾ ਸੀ, ਔਰ ਇੱਥੇ ਵੀ ਸ਼ਾਂਤੀ ਕਰਾਂਗੇ ਔਰ ਨਸ਼ਾ ਵੀ ਬੰਦ ਕਰਾਵਾਂਗੇ ਔਰ ਜਿਹੜੇ ਵੀ ਇਹ ਗੈਂਗਸਟਰ ਨੇ ਜਾਂ ਜਿਹੜੇ ਵੀ ਲੋਕਾਂ ਨੂੰ ਧਮਕੀਆਂ ਦਿੰਦੇ, ਇਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਾਂਗੇ। ਪਰ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ, ਇੱਕ ਵਾਰੀ ਸਾਡੇ ਨਾਲ ਵਾਹ ਵਾਸਤਾ ਪਾ
ਪ੍ਰਧਾਨ ਜੀ, ਮੈਂ ਵਿੱਚੋਂ ਰੋਕਣਾ ਚਾਹਾਂਗਾ। ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਨਸ਼ੇ ਦੀ ਲਗਾਮ ਨਹੀਂ ਕੱਸੀ ਜਾ ਰਹੀ, ਜਿੱਦਾਂ ਆਪਾਂ ਦੇਖ ਰਹੇ ਹਾਂ ਆਮ ਮੀਡੀਆ ਦੇ ਵਿੱਚ ਲਾ ਲਓ, ਤਰ੍ਹਾਂ ਤਰ੍ਹਾਂ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ, ਪਤਾ ਨਹੀਂ ਕਿਹੜੇ ਕਿਹੜੇ, ਮਤਲਬ ਆਪਣੇ ਸਰਕਾਰ ਦੇ ਆਪਾਂ ਗੱਲ ਕਰੀਏ, ਉਹ ਨਸ਼ਾ ਜੋ ਵਿਕਰੀ ਕਰ ਰਹੇ ਉਹਨਾਂ ਦੇ ਮਕਾਨ ਤੱਕ ਢਾਏ ਜਾ ਰਹੇ ਨੇ, ਕੀ ਉਹ ਸਹੀ ਹੋ ਰਿਹਾ? ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਸਰ, ਸਮਗਲਰਾਂ ਦੇ ਮਕਾਨ ਨਹੀਂ ਢਾਏ ਜਾ ਰਹੇ। ਜੇ ਕੋਈ ਪੀਣ ਪੂਣ ਵਾਲਾ ਹੈ, ਜਿਨ੍ਹਾਂ ਨੂੰ ਮਤਲਬ ਨਸ਼ਾ ਛਡਾਉਣ ਦੀ ਲੋੜ ਸੀ, ਹਸਪਤਾਲਾਂ 'ਚ ਦਾਖਲ ਕਰਨਾ ਚਾਹੀਦਾ ਸੀ, ਉਹਨਾਂ ਤੇ ਹੀ ਜਾ ਕੇ ਜ਼ਿਆਦਾ ਪਰਚੇ ਦਿੱਤੇ। ਜੇ ਅਸੀਂ ਐਵਰੇਜ ਲਾਈਏ, ਇਹ ਜਿੰਨੇ ਇਹਨਾਂ ਨੇ ਪਰਚੇ ਦਿੱਤੇ ਨੇ ਔਰ ਜਿੰਨੇ ਬੰਦੇ ਫੜੇ ਨੇ, ਤੇ ਮੇਰੇ ਖਿਆਲ 5-7 ਗ੍ਰਾਮ ਵੀ ਇੱਕ ਬੰਦੇ ਦੇ ਹਿੱਸੇ 'ਚ ਨਹੀਂ ਆਉਂਦਾ। ਇਹ ਤੋਂ ਕੀ ਸਿੱਧ ਹੁੰਦਾ ਹੈ ਵੀ ਇਹਨਾਂ ਨੇ ਜਿਹੜੇ ਪੀਣ ਦੇ ਆਦੀ ਨੇ, ਚਲੋ ਕਿਸੇ ਨਾ ਕਿਸੇ ਗਲਤ ਆਦਤਾਂ 'ਚ ਪੈ ਗਏ, ਉਹਨਾਂ ਨੂੰ ਹੀ ਚੱਕ ਕੇ ਉਹਨਾਂ ਦੇ ਪਰਚੇ ਦੇ ਤੇ, ਜਦੋਂ ਕਿ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾਉਣਾ ਚਾਹੀਦਾ ਸੀ ਤੇ ਉਹਨਾਂ ਦਾ ਨਸ਼ਾ ਛੁਡਾਉਣਾ ਚਾਹੀਦਾ ਸੀ, ਪਰ ਉਲਟ ਉਹਨਾਂ ਦੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ 'ਚ ਦਿੱਤਾ ਔਰ ਜਿਨ੍ਹਾਂ ਨੂੰ ਜੇਲ੍ਹਾਂ 'ਚ ਦੇਣਾ ਚਾਹੀਦਾ ਸੀ, ਉਹ ਅਜੇ ਵੀ ਆਜ਼ਾਦ ਘੁੰਮ ਰਹੇ ਨੇ। ਹਜੇ ਵੀ ਪੰਜਾਬ ਦਾ ਨਸ਼ਾ ਬੰਦ ਨਹੀਂ ਹੋਇਆ।
ਨਹੀਂ, ਤੁਹਾਡੇ ਕਹਿਣ ਮੁਤਾਬਕ ਜਿਹੜੇ ਉਹ ਮਤਲਬ ਮਕਾਨ ਢਾਹ ਰਹੇ ਨੇ, ਉਹ ਗਲਤ ਢਾਹ ਰਹੀ ਹੈ ਜੇ ਪੰਜਾਬ ਸਰਕਾਰ?
ਸਰ, ਮਕਾਨ ਤਾਂ ਮੇਰੇ ਖਿਆਲ ਤਾਂ ਗਲਤੀ ਨੇ, ਬਾਕੀ ਢਾਉਣਾ ਵੀ ਕੀ ਹੈ, ਉਹ ਸਾਡੇ ਦੇਸ਼ ਦੀ ਪ੍ਰਾਪਰਟੀ ਹੈ। ਮੰਨ ਲਓ ਕਿਸੇ ਬੰਦੇ ਨੇ ਮਕਾਨ ਗਲਤ ਤਰੀਕੇ ਨਾਲ ਬਣਾਇਆ, ਨਸ਼ਾ ਵੇਚ ਕੇ ਬਣਾਇਆ, ਉਹ ਕਿਸੇ ਲੋੜਵੰਦ ਨੂੰ ਦੇ ਦੇਣ, ਉਹਦਾ ਮਕਾਨ ਅਕਵਾਇਰ ਕਰ ਲੈਣ, ਉਹ ਤੋਂ ਖੋਹ ਲੈਣ, ਕਿਤੇ ਲੋੜਵੰਦ ਨੂੰ ਦੇ ਦੇਣ, ਕਿਉਂਕਿ ਉਸ ਤੋਂ ਬਾਅਦ ਗਵਰਨਮੈਂਟ ਲੋਕਾਂ ਦੇ ਮਕਾਨ ਬਣਾਉਣ ਦੇ ਵੀ ਨਾਅਰੇ ਮਾਰ ਰਹੀ ਹੈ ਵੀ ਅਸੀਂ ਹਰ ਇੱਕ ਨੂੰ ਘਰ ਦੇਵਾਂਗੇ। ਸੈਂਟਰ ਸਰਕਾਰ ਵੀ ਕਹਿ ਰਹੀ ਹੈ, ਪੰਜਾਬ ਸਰਕਾਰ ਵੀ ਕਹਿ ਰਹੀ ਹੈ। ਉਹ ਕਿਸੇ ਲੋੜਵੰਦ ਨੂੰ ਦਿੱਤਾ ਜਾ ਸਕਦਾ ਢਾਉਣ ਨੂੰ, ਕਿਉਂਕਿ ਉਹ ਤਾਂ ਭਾਰਤ ਦਾ ਪੈਸਾ ਤਾਂ ਉਹਦੇ ਲੱਗੇ ਹੈ ਨਾ, ਲੇਬਰ ਲੱਗੀ ਹੈ ਸਾਡੀ, ਤੇ ਢਾਉਣਾ ਮੇਰੇ ਕੋਲ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ।
ਅੱਛਾ ਪ੍ਰਧਾਨ ਜੀ, ਇੱਕ ਹੋਰ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਉਪਰਾਲਾ ਕਹਾਂਗੇ ਸਿੱਖਿਆ ਕ੍ਰਾਂਤੀ। ਜਿਵੇਂ ਆਪਾਂ ਸਿੱਖਿਆ ਕ੍ਰਾਂਤੀ ਦੀ ਇਹਨਾਂ ਨੇ ਇੱਕ ਚਲਾ ਰੱਖੀ ਹੈ, ਆਪਾਂ ਦੇਖਦੇ ਹਾਂ, ਇਹ ਸਿੱਖਿਆ ਕ੍ਰਾਂਤੀ ਬਾਰੇ ਕੁਝ ਕਹਿਣਾ ਚਾਹੋਗੇ?
ਸਰ, ਇਹ ਸਿੱਖਿਆ ਕ੍ਰਾਂਤੀ ਦੀ ਇਹ ਸਕੂਲਾਂ ਨੂੰ ਰੰਗ ਕਰਾ ਕੇ ਸਮਾਰਟ ਸਕੂਲ ਲਿਖਾਤਾ ਇਹਨਾਂ ਨੇ। ਸਿੱਖਿਆ ਦੇ ਵਿੱਚ ਜਿਹੜੇ ਸਾਡੇ ਉੱਥੇ ਅਧਿਆਪਕ ਨੇ, ਉਹ ਪੂਰੇ ਨਹੀਂ, ਉਹਨਾਂ ਦੀ ਟੀਮ ਸਟਰੈਂਥ ਪੂਰੀ ਨਹੀਂ। ਜੇ ਕਿਤੇ 20 ਅਧਿਆਪਕਾਂ ਦੀ ਪੂਰੀ ਸਟਰੈਂਥ ਹੈ, ਲੱਗਣੇ ਚਾਹੀਦੇ ਨੇ, ਤਾਇਨਾਤ ਹੋਣੇ ਚਾਹੀਦੇ ਨੇ, ਉੱਥੇ 8-10 ਹੀ ਨੇ। ਜਿਹੜੀ ਸਿੱਖਿਆ ਕ੍ਰਾਂਤੀ ਤਾਂ ਕਹਾਂਗੇ ਵੀ ਪਹਿਲਾਂ ਜਿਹੜੇ ਅਧਿਆਪਕ ਪੂਰੇ ਕੀਤੇ ਜਾਣ ਔਰ ਉੱਥੇ ਰਿਜ਼ਲਟ ਤਾਂ ਹੀ ਅੱਛੇ ਆਉਣਗੇ। ਤੇ ਅਧਿਆਪਕਾਂ ਤੋਂ ਕੰਮ ਦੂਜੇ ਲਏ ਜਾ ਰਹੇ ਨੇ, ਜਿਹੜੇ ਕੋਈ ਹੋਰ ਮਹਿਕਮੇ ਦੇ ਕੰਮ ਸੀ ਉਹ ਅਧਿਆਪਕਾਂ ਤੋਂ ਲਏ ਜਾ ਰਹੇ ਨੇ, ਮਰਦਮਸ਼ੁਮਾਰੀ ਜੇ ਉਹ। ਇਹ ਸਿੱਖਿਆ ਕ੍ਰਾਂਤੀ ਇੱਕ ਡਰਾਮਾ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ।
ਅੱਛਾ ਪ੍ਰਧਾਨ ਜੀ, ਇੱਕ ਹੋਰ ਸਵਾਲ ਰਹਿ ਗਿਆ ਸੀਗਾ। ਜਿੱਦਾਂ ਸਿੱਖਿਆ ਕ੍ਰਾਂਤੀ ਦੇ ਦੌਰਾਨ ਇਹ ਕੁਝ ਸਕੂਲਾਂ ਦੇ ਵਿੱਚ ਫੰਕਸ਼ਨ ਕਰਦੇ ਨੇ, ਇੱਕ ਦੇਖਣ ਦੇ ਵਿੱਚ ਆਇਆ ਆਪਣੇ ਇਲਾਕੇ ਦਾ ਲਾ ਲਓ, ਛਾਜਲੀ ਦਾ ਇੱਕ ਘਟਨਾ ਲਾ ਲਓ ਜਾਂ ਇੱਕ ਵਾਕਿਆ ਹੋਇਆ, ਉਹ ਬੱਚੇ ਦੀ ਜੋ ਮਾਤਾ ਸੀ ਉਹਨੂੰ ਇਸ ਫੰਕਸ਼ਨ ਦੇ ਵਿੱਚ ਜਾਣ ਤੋਂ ਰੋਕਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਗਲਤ ਗੱਲ ਹੈ ਜੀ। ਇਹ ਲੋਕਤੰਤਰ ਹੈ, ਹਰ ਇੱਕ ਮਾਂ-ਬਾਪ ਨੂੰ ਉਹਦੇ ਬੱਚੇ ਦੇ ਫੰਕਸ਼ਨ 'ਚ ਜਾਣ ਦੇਣਾ ਚਾਹੀਦਾ ਹੈ। ਤੇ ਇਹ ਆਮ ਘਰਾਂ ਦੇ ਕਾਕੇ ਨਹੀਂ ਹੈਗੇ, ਖਾਸ ਘਰਾਂ ਦੇ ਕਾਕੇ ਨੇ, ਜਿਹੜੇ ਕਹਿੰਦੇ ਪਿੰਡਾਂ ਦੇ ਸੱਥਾਂ 'ਚੋਂ ਸਰਕਾਰ ਬਣਾ ਚਲਾਵਾਂਗੇ, ਤੇ ਜਦੋਂ ਵੋਟਾਂ ਮੰਗਣ ਗਏ ਉਹਦੇ ਬਿਨਾਂ ਸਿਕਿਉਰਿਟੀ ਤੋਂ ਸੀ, ਤੇ ਅੱਜ ਜੇ ਵੋਟਾਂ ਲੋਕਾਂ ਨੇ ਪਾਤੀ, ਅੱਜ ਇਹ ਸਿਕਿਉਰਿਟੀ ਭਾਲਦੇ ਆ। ਜਿਹੜੀ ਇੱਕ ਇਹਨਾਂ ਨੇ ਮਤਲਬ ਲੋਕਾਂ ਨੂੰ ਇੱਕ ਜੁਮਲਾ ਹੀ ਸੀਗਾ ਵੀ ਉਹ ਇੰਨੇ ਗਨਮੈਨ ਲਈ ਫਿਰਦਾ, ਉਹ ਇੰਨੇ, ਤੇ ਲੋਕਾਂ ਨੇ ਭਾਵੁਕ ਹੋ ਕੇ ਵੋਟਾਂ ਪਾਤੀਆਂ ਇਹਨੂੰ ਵੀ ਸ਼ਾਇਦ ਇਹ ਚੰਗੇ ਹੋਣ। ਪਰ ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਇਹ ਆਰਐਸਐਸ ਦੀ ਹੀ ਸੀ ਟੀਮ ਹੈ। ਪਹਿਲਾਂ ਆਰਐਸਐਸ ਦੀ ਟੀਮ, ਏ ਟੀਮ ਕਾਂਗਰਸ ਹੈ, ਬੀ ਟੀਮ ਬੀਜੇਪੀ ਹੈ, ਸੀ ਟੀਮ ਆਮ ਆਦਮੀ ਹੈ। ਤੇ ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੂੰ ਵੀ ਤੁਸੀਂ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇ ਕੇ ਦੇਖੋ। ਔਰ ਬਾਬਾ ਸਾਹਿਬ ਨੇ ਤੁਹਾਨੂੰ ਕਿੱਡੀ ਵੱਡੀ ਸਹੂਲਤ ਦਿੱਤੀ ਹੈ। ਹੁਣ ਰਾਜਾ ਰਾਣੀ ਦੇ ਪੇਟ ਚੋਂ ਪੈਦਾ ਨਹੀਂ ਹੁੰਦਾ, ਰਾਜਾ ਤੁਹਾਡੀਆਂ ਵੋਟਾਂ ਨਾਲ ਬਣਦਾ ਹੈ। ਔਰ ਬਾਬਾ ਸਾਹਿਬ ਨੇ ਅਗਲੀ ਸਹੂਲਤ ਦਿੱਤੀ ਵੀ ਜਿਹੜਾ ਪਿਤਾ ਪੁਰਖੀ ਰਾਜ ਹੁੰਦਾ ਸੀ, ਉਹ ਸਾਰੀ ਉਮਰ ਲਈ ਰਹਿੰਦਾ ਹੁੰਦਾ, ਜਿੰਨਾ ਜਦੋਂ ਰਾਜਾ ਮਰ ਜਾਂਦਾ ਫਿਰ ਉਹਦਾ ਮੁੰਡਾ ਰਾਜਾ, ਫਿਰ ਉਹਦਾ ਮੁੰਡਾ ਰਾਜਾ। ਹੁਣ ਬਾਬਾ ਸਾਹਿਬ ਨੇ ਐਡੀ ਵੱਡੀ ਸਹੂਲਤ ਦਿੱਤੀ, ਜਿਹੜਾ ਵੀ ਤੁਸੀਂ ਰਾਜਾ ਬਣਾਓਗੇ ਉਹ 5 ਸਾਲਾਂ ਲਈ ਬਣਾਓਗੇ, ਔਰ ਜੇ ਰਾਜਾ ਤੁਹਾਡੇ ਫਿੱਟ ਨਹੀਂ ਤਾਂ ਤੁਸੀਂ 5 ਸਾਲਾਂ ਬਾਅਦ ਉਹਨੂੰ ਛੱਡ ਸਕਦੇ ਹੋ। ਔਰ ਇਹ ਗੱਲ ਮੈਂ ਕਲੀਅਰ ਕਹਿ ਦੇਣੀ ਚਾਹੂੰ, ਜਿਵੇਂ ਤੁਸੀਂ ਪਹਿਲਾਂ ਅਕਾਲੀ ਦਲ ਬਾਦਲ ਦਾ ਹੱਲ ਕੀਤਾ ਹੈ ਜਾਂ ਕਾਂਗਰਸ ਹਰਾਈ ਹੈ। ਹੁਣ ਤੁਸੀਂ 27 ਚ ਆਮ ਆਦਮੀ ਨੂੰ ਵੀ ਹਰਾਉਣ ਜਾ ਰਹੇ ਹੋ। ਹਾਂ, ਮੈਂ ਲੋਕਾਂ ਨਾਲ ਇੰਨਾ ਕੁ ਵਾਅਦਾ ਕਰ ਸਕਦਾ ਵੀ ਤੁਸੀਂ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇ ਕੇ ਦੇਖੋ, ਔਰ ਜੇ ਤੁਹਾਡੇ ਫਿੱਟ ਨਾ ਆਈ, ਇਹਨੂੰ ਛੱਡ ਦਿਓ ਯਾਰ, ਕੋਈ 5 ਸਾਲਾਂ ਲਈ ਹੈ।
ਅੱਛਾ ਪ੍ਰਧਾਨ ਜੀ, ਹਾਂ ਪ੍ਰਧਾਨ ਜੀ, ਇੱਕ ਜਿੱਦਾਂ ਹੁਣ ਆਪਾਂ ਦੇਖਦੇ ਹਾਂ ਜੋ ਮੌਜੂਦਾ ਸਰਕਾਰ ਹੈ, ਉਹਨਾਂ ਦੇ ਐਮਐਲਏ ਪਿੰਡਾਂ ਦੇ ਵਿੱਚ ਜਾਂਦੇ ਆ ਜਾਂ ਕਿਸੇ ਕੋਈ ਫੰਕਸ਼ਨ ਕਰਨ ਜਾਂਦੇ ਆ, ਉਹਨਾਂ ਦਾ ਹਰ ਜਗ੍ਹਾ ਤੇ ਚਾਹੇ ਕੋਈ ਪਾਰਟੀ ਲਾ ਲਓ, ਚਾਹੇ ਕੋਈ ਯੂਨੀਅਨ ਲਾ ਲਓ, ਉਹਨਾਂ ਦਾ ਘਿਰਾਓ ਕੀਤਾ ਜਾਂਦਾ, ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਰ ਜਿਹੜੇ ਐਮਐਲਏ ਨੇ, ਇਹ ਮੇਰੇ ਖਿਆਲ ਤਾਂ ਆਪਦੇ ਟੂਰ ਪ੍ਰੋਗਰਾਮ ਹੀ ਬਣਾਉਂਦੇ ਫਿਰਦੇ ਆ। ਇਸ ਤੋਂ ਪਹਿਲੇ ਤੇ ਹੜ੍ਹ ਆਏ ਸੀ, ਹੜ੍ਹ ਦੇ ਵਿੱਚ ਲੋਕਾਂ ਦੇ ਘਰ ਡੁੱਬੇ ਪਏ ਸੀ, ਇਹਨਾਂ ਦੇ ਐਮਐਲਏ ਉੱਥੇ ਕਿਸ਼ਤੀਆਂ 'ਚ ਜਾ ਕੇ ਮੂਵੀਆਂ ਬਣਾਉਂਦੇ ਸੀ ਵੀ ਅਸੀਂ ਹੜ੍ਹ ਦੇਖਣ ਆਏ ਆਂਗੇ, ਜਿਹੜੀ ਕਿਤੇ ਮਨੋਰੰਜਨ ਹੀ ਕਰਦੇ ਫਿਰਦੇ ਆ। ਇਹ ਅਸਲ ਲੋਕਾਂ ਦੀ ਜਿਹੜੀ ਦੁੱਖ ਦੀ ਰਗ ਨਹੀਂ ਫੜ ਰਹੇ। ਇਸ ਕਰਕੇ ਮੈਂ ਲੋਕਾਂ ਨੂੰ ਫਿਰ ਬੇਨਤੀ ਕਰਨੀ ਚਾਹੂੰ ਵੀ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ, ਕਿਉਂਕਿ 78 ਸਾਲ ਹੋ ਗਏ ਇਹਨਾਂ ਨੂੰ ਅਸੀਂ ਪੀਲਿਆਂ, ਚਿੱਟਿਆਂ, ਨੀਲਿਆਂ ਨੂੰ ਸਮਾਂ ਦਿੱਤਾ, ਵਾਰ-ਵਾਰ ਦਿੱਤਾ, ਔਰ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸ੍ਰੀ ਸਤਗੁਰ ਸਿੰਘ ਜੀ ਕੌਹਰੀਆਂ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੋਂ। ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਸੋ ਇਹਨਾਂ ਨਾਲ ਜੋ ਵੀ ਸਾਡੇ ਸਾਥੀ ਬੈਠੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਵੀ ਦਰਸ਼ਕੋ ਖਾਸ ਕਰਕੇ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਜੈ ਭੀਮ।